Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਹੁਣ ਸ਼ਾਮ ਦਾ ਟਾਈਮ ਹੋਇਆ ਵਾ, ਚਾਰ ਵਜੇ ਵੇ ਨੇ। ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਕੱਟਣ ਲੱਗੇ ਹਾਂ। ਅੱਜ ਫੇਰ ਸ਼ਿਮਲਾ ਮਿਰਚ ਸਬਜ਼ੀ ਬਣਾਉਣ ਲੱਗੇ ਆ। ਬੱਚੇ ਕਹਿੰਦੇ ਨੇ ਸਾਨੂੰ ਸ਼ਿਮਲਾ ਮਿਰਚ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਆ, ਇਸ ਕਰਕੇ ਜੀ ਅੱਜ ਆਪਾਂ ਫੇਰ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਵਾਂਗੇ। ਹਾਂਜੀ, ਅੱਜ ਆਪਣੇ ਨਾ ਮਸ਼ੀਨ ਲੱਗੀ ਸੀ ਦੁਪਹਿਰੇ ਦੋ ਕੁ ਵਜੇ, ਹਾਂ ਦੋ ਢਾਈ ਕੁ ਵਜੇ ਆਪਣੇ ਮਸ਼ੀਨ ਲੱਗੀ ਦੀ ਆ ਬਾਹਰ ਖੇਤ 'ਚ। ਫੇਰ ਕਣਕ ਵੱਢ ਕੇ ਉਧਰ ਦੀ ਉਧਰ ਹੀ ਮੰਡੀ ਦੇ ਵਿੱਚ ਨੂੰ ਲੈ ਗਏ ਦੀ, ਘਰਾਂ ਨਹੀਂ ਲਿਆਂਦੀ ਹੈਗੀ ਆਪਾਂ ਨੇ। ਜਿਹੜੀ ਆਪਾਂ ਘਰ ਨੂੰ ਰੱਖਾਂਗੇ ਕਣਕ, ਉਹ ਆਪਾਂ ਨਿਖਾਰ ਕੇ ਰੱਖਾਂਗੇ ਕਣਕ। ਕਹਿੰਦੇ ਵੀ ਚਲੋ ਉੱਥੇ ਮੰਡੀ 'ਚ ਨਿਖਾਰ ਲਿਆਵਾਂਗੇ, ਨਿਖਾਰ ਕੇ ਫੇਰ ਆਪਾਂ ਉਰੇ ਲਿਆ ਕੇ ਕਣਕ ਆਪਾਂ ਫੇਰ ਢੋਲਾਂ 'ਚ ਪਾਵਾਂਗੇ। ਆਪਾਂ ਉਦਣ ਫਿਰ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਹੁਣ ਏਕਮਜੋਤ ਵੀ ਗਿਆ ਵਾ, ਜਦੇ ਆਇਆ ਵਿਚਾਰਾ। ਏਕਮਜੋਤ ਕਹਿੰਦਾ ਮੰਮੀ ਫਟਾਫਟ ਛੇਤੀ ਛੇਤੀ ਕੱਪੜੇ ਕੱਢ ਕੇ ਜਦੇ ਭੱਜ ਗਿਆ, ਮੰਮੀ ਬਾਹਰ ਮਸ਼ੀਨ ਲੱਗੀ ਵੀ ਆ, ਕਹਿੰਦਾ ਖੇਤ 'ਚ, ਕਹਿੰਦਾ ਮੈਂ ਤਾਂ ਖੇਤ 'ਚ ਜਾਣਾ, ਕਹਿੰਦਾ ਪਾਣੀ ਨਹੀਂ ਪੀਤਾ, ਪਾਣੀ ਨਹੀਂ ਪੀਤਾ ਉਹਨੇ ਵਿਚਾਰੇ ਨੌਕਣੀ ਭੱਜ ਗਿਆ ਦੇਖ ਲੈ ਖੇਤ 'ਚ। ਨਹੀਂ ਬੱਚੇ ਆ ਕੇ ਨਾ ਕਹਿੰਦੇ ਹੁੰਦੇ ਨੇ ਮੰਮਾ ਮੈਨੂੰ ਪਾਣੀ ਦੇ ਦੇ, ਨਾ ਪਾਣੀ ਵੀ ਨਹੀਂ ਪੀਤਾ ਹੈਗਾ, ਜਦੇ ਵਗ ਗਿਆ, ਚਲਿਆ ਗਿਆ, ਆਪੇ ਕੱਪੜੇ ਕੱਢ ਲਏ ਅਲਮਾਰੀ ਚੋਂ ਕੱਢ ਕੇ ਕੱਪੜੇ ਆਪੇ ਪਾ ਕੇ ਚਲਿਆ ਗਿਆ ਆਪਣੇ ਡੈਡੀ ਨਾਲ, ਜਦੇ ਚਲਿਆ ਗਿਆ, ਲੰਘ ਗਿਆ। ਹੁਣ ਆਪਾਂ ਇਹਨੂੰ ਸਬਜ਼ੀ ਨੂੰ ਕੱਟ ਲਾਂਗੇ। ਅੱਜ ਅੱਜ ਨਾ ਫੇਰ ਮੌਸਮ ਬਹੁਤ ਜ਼ਿਆਦਾ ਖਰਾਬ ਜਿਹਾ ਲੱਗ ਰਿਹਾ ਸੀ, ਤਾਂ ਕਰਕੇ ਫਿਰ ਕਹਿੰਦੇ ਵੀ ਚਲੋ ਵਢਾਏ ਦਿੰਨੇ ਆ ਹੁਣ ਕਣਕ। ਮੈਨੂੰ ਵੀ ਖਾਸਾ ਖਰਾਬ ਜਿਹਾ ਲੱਗਿਆ ਮੌਸਮ, ਪਹਿਲਾਂ ਬੱਦਲਵਾਈ ਜੀ ਹੋਈ ਵੀ ਤੀ। ਅੱਜ ਹਵਾ ਵੀ ਘੱਟੇ ਚੱਲੀ ਆ, ਬਾਹਲੀ ਨਹੀਂ ਚੱਲੀ ਹੈਗੀ ਹਵਾ, ਗੁੰਮ ਜਿਹਾ ਰਿਹਾ। ਫੇਰ ਮੈਂ ਕਿਹਾ ਵੀ ਇਹਦਾ ਮੌਸਮ ਜੇ ਜ਼ਿਆਦਾ ਖਰਾਬ ਹੋ ਗਿਆ ਵੀ ਤੁਸੀਂ ਕਣਕ ਵਢਾ ਦਿਓ ਕੇਰਾਂ ਹਨਾ। ਚਲ ਕੱਲ ਵਿਚਾਰੇ ਦਾ ਉਨੀ ਟਾਈਮ ਲੱਗਿਆ ਹੈਗਾ, ਫਿਰ ਕਹਿੰਦਾ ਚਲ ਅੱਜ ਵਢਾ ਦੇਣੇ ਕਹਿੰਦਾ ਕਣਕ, ਕਹਿੰਦਾ ਅੱਜ ਫਿਰ ਚਲੋ ਜੀ ਕਣਕ ਵਢਾਤੀ। ਹੁਣ ਬਸ ਨਿਬੜ ਜਾਣਗੀਆਂ ਹੁਣ ਕਣਕਾਂ, ਬਸ ਨਿਬੜ ਚੱਲੀਆਂ, ਥੋੜੀ ਮੋਟੀ ਜਿਹੀ ਰਹਿ ਗਈਆਂ ਹੁਣ, ਫਿਰ ਤੂੜੀਆਂ ਹੋ ਜਾਣਗੀਆਂ ਬਣਨ ਨੂੰ। ਛੇਤੀ ਨਿਬੜ ਗਿਆ ਐਤਕੀ ਤਾਂ ਕਣਕਾਂ ਦਾ। ਚਲੋ ਵਧੀਆ ਸਮਾਂ ਤੇ ਮੀਂਹ ਕਣੀ ਤੋਂ ਐਂ ਡਰ ਜਿਹਾ ਲੱਗਦਾ ਵੀ ਚੱਲ ਹਨਾ ਚੱਕੀ ਜਾਂਦੀ ਹੈ ਹਨਾ, ਕਣਕ ਸਾਂਭੀ ਜਾਂਦੀ ਹੈ ਹਨਾ, ਸਭ ਨੂੰ ਹੀ ਹੁੰਦਾ ਇਹ। ਅਜੇ ਲਾਈਟ ਆਈ ਨਹੀਂ ਹੈਗੀ, ਲਾਈਟ ਉਹੀ ਪੰਜ ਵਜੇ ਜਾਂ ਸਾਢੇ ਚਾਰ ਵਜੇ ਆਊਗੀ। ਹਜੇ ਆਪਾਂ ਨੇ ਡੰਗਰਾਂ ਕੰਨੀ ਜਾਣਾ ਹੈ। ਪਹਿਲਾਂ ਗਈ ਤੀ ਮੈਂ, ਪਹਿਲਾਂ ਮੈਂ ਫੁਵਾਰੇ ਲਾ ਆਈ ਤੀ, ਮੈਂ ਚੱਲ ਆਇਆ ਨਹੀਂ, ਡੰਗਰ ਆਰਾਮ ਨਾਲ ਬੈਠੇ ਤੀ।
ਹਾਂਜੀ, ਆਪਾਂ ਨੇ ਪਹਿਲਾਂ ਚਾਹ ਬਣਾ ਕੇ ਪੀ ਲਈ ਸੀ। ਚਾਹ ਚੂਹ ਬਣਾ ਕੇ ਫਿਰ ਚਾਹ ਵਾਲੇ ਭਾਂਡੇ ਪਏ ਤੀ, ਫਿਰ ਮੈਂ ਕਿਹਾ ਚੱਲ ਚਾਹ ਵਾਲੇ ਭਾਂਡੇ ਵੀ ਮਾਂਜ ਦੇਵਾਂ। ਹੁਣ ਮੈਂ ਚਾਹ ਵਾਲੇ ਭਾਂਡੇ ਮਾਂਜਣ ਲੱਗੀ ਹਾਂ। ਬਾਹਰ ਮੈਂ ਸਬਜ਼ੀ ਧਰ ਆਈ ਤੀ ਚੁੱਲ੍ਹੇ ਪਰ, ਮੈਂ ਕਿਹਾ ਚੱਲ ਇਹਨੇ ਸਬਜ਼ੀ ਬਣੀ ਜਾਊਗੀ। ਆਪਾਂ ਨੇ ਫਿਰ ਸਬਜ਼ੀ ਤਲਮੀ ਜੀ ਸਬਜ਼ੀ ਬਣਾਈ ਹੈ ਸ਼ਿਮਲਾ ਮਿਰਚ ਦੀ ਔਰ ਆਲੂਆਂ ਦੀ। ਉੱਕਣੇ ਸਾਨੂੰ ਟੇਸਟੀ ਲੱਗਦੀ ਹੈ, ਸਰਦਾਰ ਜੀ ਤਾਂ ਉੱਕਣੇ ਖਾ ਕੇ ਖੁਸ਼ ਨੇ। ਚਲੋ ਜੀ, ਫਿਰ ਨਾ ਆਪਾਂ ਉੱਧਰ ਡੰਗਰਾਂ ਦਾ ਕੰਮ ਕਰਿਆ ਆਏ ਅਤੇ ਉੱਧਰ ਕੱਖ ਕੰਡਾ ਪਾਇਆ ਆਏ ਅਤੇ ਡੰਗਰਾਂ ਨੂੰ ਟੋਕਾ ਟੁੱਕਾ ਕਰਿਆ ਆਈ ਤੀ ਮੈਂ। ਟੋਕਾ ਟੁੱਕਾ ਕਰਕੇ ਫਿਰ ਮੈਂ ਕਿਹਾ ਵੀ ਚੱਲ ਕੱਖ ਵੀ ਪਾ ਦਾਂ ਮੈਂ। ਫਿਰ ਲਾਈਟ ਆ ਗਈ ਸੀ, ਫਿਰ ਮੈਂ ਕੱਖ ਪਾਉਣ ਲੱਗ ਗਈ। ਕੱਖ ਕੁੱਖ ਪਾ ਕੇ ਫਿਰ ਏਕਮਜੋਤ ਕਹਿੰਦਾ ਹੁੰਦਾ, ਮੰਮਾ ਮੈਨੂੰ ਸਕੂਲ ਦਾ ਕੰਮ ਕਰਾ ਦੇ। ਫਿਰ ਮੈਂ ਏਕਮਜੋਤ ਨੂੰ ਬੈਠ ਕੇ ਫਿਰ ਸਕੂਲ ਦਾ ਕੰਮ ਕਰਾਉਣ ਲੱਗ ਗਈ। ਮੈਂ ਕਿਹਾ ਚੱਲ ਪੁੱਤ ਸਕੂਲ ਦਾ ਕੰਮ ਕਰ ਲਾ। ਬੈਠ ਕੇ ਸਕੂਲ ਦਾ ਕੰਮ ਕਰਨ ਲੱਗ ਗਿਆ। ਫਿਰ ਥੋੜ੍ਹਾ ਜਿਹਾ ਚਿਰ ਕੁ ਸਕੂਲ ਦਾ ਕੰਮ ਕਰਕੇ ਫਿਰ ਬਾਹਰ ਚਲਿਆ ਗਿਆ। ਕਹਿੰਦਾ ਮੰਮੀ ਮੈਂ ਹੁਣ ਗਰਾਊਂਡ 'ਚ ਖੇਡਣ ਜਾਣਾ। ਮੈਂ ਕਿਹਾ ਚੱਲ ਪੁੱਤਰੀ ਖੇਡ ਆ। ਗਰਾਊਂਡ 'ਚ ਖੇਡਣ ਚਲਿਆ ਗਿਆ। ਚੱਲ ਫਿਰ ਸਰਦਾਰ ਜੀ ਵੀ ਆ ਗਏ ਸੀ, ਫਿਰ ਇਹਨਾਂ ਨੂੰ ਵੀ ਚਾਹ ਚੂਹ ਬਣਾ ਕੇ ਦੇ ਤੀ। ਚਾਹ ਚੂਹ ਬਣਾ ਕੇ ਫਿਰ ਚਲੋ ਜੀ ਇਹ ਵੀ ਰੈਸਟ ਕਰਨ ਲੱਗ ਗਏ। ਆਪਾਂ ਫਿਰ ਆਪਣਾ ਸਬਜ਼ੀ ਬਣਾਉਣ ਲੱਗ ਗਏ ਤੇ ਮੈਂ ਕਿਹਾ ਵੀ ਚਲੋ ਹੁਣ ਸਬਜ਼ੀ ਬਣਾ ਲੈਣੇ ਆ। ਫਿਰ ਆਪਾਂ ਬਾਹਰੇ ਸਬਜ਼ੀ ਧਰੀ ਵੀ ਤੀ ਮੇਰੀ ਸ਼ਿਮਲਾ ਮਿਰਚ ਦੀ। ਅੱਜ ਫੇਰ ਬਣਾਈ ਤੀ ਸ਼ਿਮਲਾ ਮਿਰਚ, ਸਾਨੂੰ ਟੇਸਟੀ ਬਹੁਤ ਵਧੀਆ ਲੱਗਦੀ ਹੈ ਇਹ ਸ਼ਿਮਲਾ ਮਿਰਚ ਦੀ ਸੁੱਕੀ ਜਿਹੀ ਭੜਥਾ ਜਿਹਾ ਬਣ ਜਾਂਦਾ ਇਹ। ਚਲੋ ਜੀ, ਫਿਰ ਆਪਾਂ ਭਾਂਡੇ ਭੁੰਡੇ ਚੱਕ ਚੁੱਕ ਕੇ ਮੈਂ ਉੱਧਰ ਬਾਹਰ ਸਬਜ਼ੀ ਬਣਾਉਣ ਚਲੀ ਗਈ ਤੀ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਅਸੀਂ ਪੱਗ ਬੰਨਣ ਲੱਗੇ ਸੀਗੇ, ਹੁਣ ਅਸੀਂ ਪੱਗ ਬੰਨ੍ਹ ਚੁੱਕੇ ਹਾਂ। ਹੁਣ ਅਸੀਂ ਇਹਦੇ ਉੱਪਰ ਵੱਟ ਪਾਵਾਂਗੇ।
ਆਹ ਨਾ ਦੇਖੋ ਐਂ ਸੁਣਦੇ ਤੈਨੂੰ ਮੈਂ ਦੱਸਾਂ, ਨਾ ਦਿਖਾ।
ਉਹ ਨਹੀਂ ਦਿਖ ਰਿਹਾ, ਵਿੱਚ ਨਾ ਬੋਲਿਆ ਕਰ।
ਅੱਛਾ।
ਹਾਂਜੀ, ਆਪਾਂ ਨੇ ਸਬਜ਼ੀ ਬਣਾਤੀ ਸੀ, ਬਣਾ ਕੇ ਸਬਜ਼ੀ ਆਪਾਂ ਉੱਧਰ ਧਾਰਾਂ ਚੋਣ ਚਲੇ ਗਏ ਸੀ। ਸਬਜ਼ੀ ਬਹੁਤ ਟੇਸਟੀ ਬਣੀ ਆ, ਬਹੁਤ ਵਧੀਆ ਬਣੀ ਆ ਸਬਜ਼ੀ, ਬਹੁਤ ਵਧੀਆ ਬਣਦੀ ਹੈ ਇੱਕਣ ਸਬਜ਼ੀ। ਜਿਹੜੇ ਮੇਰੇ ਭੈਣ ਭਰਾ ਮੈਨੂੰ ਸਾ ਬਹੁਤ ਵਧੀਆ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਔਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।